ਜੋ ਕੱਲ ਵਾਈਪੀਐਸ ਮਾਰਕੀਟ 'ਚ ਇੱਕ ਮੁੰਡੇ ਆਪਸ 'ਚ ਲੜੇ ਔਰ ਜਿਹੜੇ ਉਹਨਾਂ ਨੇ ਆਪਸ ਜਿਹੜਾ ਉੱਥੇ ਇੱਕ ਹੁੜਦਮ ਮਚਾਇਆ, ਇੱਕ ਬ੍ਰੀਚ ਆਫ ਪੀਸ ਕੀਤੀ ਔਰ ਉਹਦੀ ਇੱਕ ਵੀਡੀਓ ਵੀ ਬਣੀ। ਜਿਹੜਾ ਵੀ ਬੰਦਾ ਕਾਨੂੰਨ ਨੂੰ ਹੱਥ 'ਚ ਲਏਗਾ ਔਰ ਪਬਲਿਕ ਪਲੇਸ ਤੇ ਜਾਂ ਵੈਸੇ ਵੀ ਕਿਤੇ ਕਾਨੂੰਨ ਨੂੰ ਕੋਈ ਦੁਰਵਰਤੋਂ ਕਰੇਗਾ ਜਾਂ ਮਸਲ ਪਾਵਰ ਦੀ ਯੂਜ਼ ਕਰੇਗਾ, ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇਗਾ। ਅਸੀਂ ਨਾਲ ਦੀ ਨਾਲ ਸਾਰੇ ਬੰਦੇ ਰਾਉਂਡ ਅਪ ਕਰ ਲਏ।
ਜੀ ਸਰ, ਅੱਜ ਜਿਹੜੀ ਕਾਨਫਰੰਸ ਕੀਤੀ ਜਾ ਰਹੀ ਹੈ, ਇਹ ਕਿਸ ਘਟਨਾ ਨੂੰ ਲੈ ਕੇ ਕੀਤੀ ਹੈ?
ਅੱਜ ਦੀ ਜਿਹੜੀ ਕਾਨਫਰੰਸ ਕੀਤੀ ਜਾ ਰਹੀ ਹੈ, ਉਹ ਇਸ ਘਟਨਾ ਤੇ ਕੀਤੀ ਜਾ ਰਹੀ ਹੈ ਜੋ ਕੱਲ ਵਾਈਪੀਐਸ ਮਾਰਕੀਟ 'ਚ ਇੱਕ ਮੁੰਡੇ ਆਪਸ 'ਚ ਲੜੇ ਔਰ ਜਿਹੜੇ ਉਹਨਾਂ ਨੇ ਆਪਸ ਜਿਹੜਾ ਉੱਥੇ ਇੱਕ ਹੁੜਦਮ ਮਚਾਇਆ, ਇੱਕ ਬ੍ਰੀਚ ਆਫ ਪੀਸ ਕੀਤੀ ਔਰ ਉਹਦੀ ਇੱਕ ਵੀਡੀਓ ਵੀ ਬਣੀ। ਇਹਨਾਂ ਰਾਉਂਡ ਅਪ ਕਰ ਲਈਆਂ ਨੇ ਔਰ ਇਹਨਾਂ ਤੇ ਜੋ ਬਣਦੀ ਹੋਈ ਆ, ਤੁਹਾਡੇ ਮਾਧਿਅਮ ਰਾਹੀਂ ਅੱਜ ਅਪੀਲ ਇਹ ਕਰਨੀ ਆ ਸਾਰਿਆਂ ਨੂੰ ਕਿ ਜਿਹੜਾ ਵੀ ਬੰਦਾ ਕਾਨੂੰਨ ਨੂੰ ਹੱਥ 'ਚ ਲਏਗਾ ਔਰ ਪਬਲਿਕ ਪਲੇਸ ਤੇ ਜਾਂ ਵੈਸੇ ਵੀ ਕਿਤੇ ਕਾਨੂੰਨ ਨੂੰ ਕੋਈ ਦੁਰਵਰਤੋਂ ਕਰੇਗਾ ਜਾਂ ਮਸਲ ਪਾਵਰ ਦੀ ਯੂਜ਼ ਕਰੇਗਾ, ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇਗਾ। ਸਾਡੇ ਵਰਦੀ ਐਸਐਸਪੀ ਸਾਹਿਬ, ਵਰਦੀ ਡੀਆਈਜੀ ਸਾਹਿਬ, ਵਰਦੀ ਡੀਜੀਪੀ ਸਾਹਿਬ, ਸਾਰਿਆਂ ਵੱਲੋਂ ਸਟ੍ਰਿਕਟ ਆਦੇਸ਼ ਨੇ ਕਿ ਮਾਡਲ ਕੋਡ ਆਫ ਕੰਡਕਟ ਲੱਗਾ ਹੋਇਆ ਔਰ ਜੋ ਕਾਨੂੰਨ ਮੁਤਾਬਕ ਜੋ ਹੈ ਐਕਸ਼ਨ, ਉਹ ਪ੍ਰੋਪਰ ਲਿਆ ਜਾਏਗਾ।
ਚੀਮਾ ਸਾਹਿਬ, ਕੋਈ ਕਾਰਨ ਸਾਹਮਣੇ ਆਇਆ ਵੀ ਕਾਹਤੋਂ ਹੁੜਦੰਗ ਸੀ, ਕੀ ਲੜਾਈ ਕੀ ਸੀ, ਆਖਰਕਾਰ ਕਿਹਨਾਂ ਮਾਮਲੇ ਸੀ?
ਰੋਡ ਰੇਜ ਹੋ ਗਈ ਜੀ, ਆਪਸ ਚ ਆਏ, ਮਾੜਾ ਮੋਟੇ ਗੱਡੀ ਲੱਗੀ ਨਾਲ ਔਰ ਇਹਨਾਂ ਨੇ ਕੋਈ ਪਲਾਨ ਨਹੀਂ ਹੈ, ਨਾ ਕੋਈ ਆਪਸ ਚ ਨਾ ਕੋਈ ਟਾਈਮ, ਜਿਵੇਂ ਕਿ ਬੱਚੇ ਆਪ- ਆਪਾਂ ਦੇਖਦੇ ਆ, ਉਦਾਂ ਕੁਝ ਨਹੀਂ। ਮੌਕੇ ਤੇ ਸਡਨ ਐਕਸ਼ਨ।
ਕੋਈ ਹਥਿਆਰ ਵੀ ਬਰਾਮਦ ਹੋਏ ਜੀ ਇਹਨਾਂ ਤੋਂ?
ਇਹਨਾਂ ਕੋਲ ਬਸ ਆਹੀ ਜੀ ਸੋਟੇ ਸਾਟੇ ਹੈਗੇ ਨੇ ਇਹਨਾਂ ਕੋਲ, ਜਿਹੜਾ ਆਪਾਂ ਗੱਡੀ 'ਚ ਦੇਖਦੇ ਆ। ਜਿਹੜਾ ਇੱਕ ਮੈਂ ਹੋਰ ਵੀ ਗੱਲ ਹੈ ਜੀ, ਇਹ ਬੜਾ ਕਲੀਅਰ ਇੰਸਟਰਕਸ਼ਨ ਹੈ ਸਾਰਿਆਂ ਨੂੰ, ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਜੇ ਕਿਸੇ ਦੇ ਕੋਲੋਂ ਕੋਈ ਸਲਗਰ, ਕੋਈ ਹਾਕੀ ਜਾਂ ਹੋਰ ਮਿਲਦੀ ਹੈ, ਤਾਂ ਹੁਣ ਜਿਹੜੀ ਅਸੀਂ ਨਾਕਾਬੰਦੀ ਕਰਾਂਗੇ, ਉਹਦੇ 'ਚ ਬਕਾਇਦਾ ਇਸ ਚੀਜ਼ ਦੀ ਵੀ ਡਰਾਈਵ ਚਲਾਵਾਂਗੇ ਕਿ ਜੇ ਕਿਸੇ ਦੀ ਗੱਡੀ 'ਚੋਂ ਇਹ ਚੀਜ਼ ਵੀ ਮਿਲੀ ਤਾਂ ਉਹਦੇ ਮੁਤਾਬਕ ਵੀ ਬਣਦੀ ਜਿਹੜੀ ਕਾਰਵਾਈ ਉਹਦੇ ਕੀਤੀ ਜਾਏਗੀ।
ਇਹ ਸਾਰਾ ਗਰੁੱਪਿਜ਼ਮ ਨੂੰ ਲੈ ਕੇ ਸੀ ਕਿ ਜਾਂ ਕੋਈ?
ਸਟੂਡੈਂਟ ਦੇ ਜੀ ਇਹ?
ਨਹੀਂ ਸਰ, ਤੁਹਾਨੂੰ ਦੱਸ ਰਿਹਾ ਮੈਂ, ਸੜਕ ਤੇ ਆਪਸ 'ਚ ਗੱਡੀ ਲੱਗ ਗਈ, ਉੱਥੋਂ ਤੂੰ ਤੂੰ ਮੈਂ ਮੈਂ ਹੋ ਗਈ, ਬੋਲ ਬੁਲਾਰਾ ਜਿਹਨੂੰ ਆਪਣੇ ਕਹਿੰਦੇ ਆ ਜੀ, ਔਰ ਉਦੋਂ ਬਾਅਦ ਇਹ ਆਪਸ 'ਚ ਆਹ ਸਾਰੀ ਘਟਨਾ ਸਾਹਮਣੇ ਆਈ ਹੈ ਜੀ।
ਸਰ, ਬਹੁਤ ਸਾਰੇ ਬਾਜ਼ਾਰ
ਸਰ, ਕਾਲਜਾਂ ਦੇ ਬਾਹਰ ਕਾਫੀ ਜਿਹੜਾ ਹੈਗਾ ਨੌਜਵਾਨ ਇਕੱਠੇ ਆ, ਮੋਦੀ ਕਾਲਜ ਲਾ ਲਓ, ਮਹਿੰਦਰਾ ਕਾਲਜ ਦੇ ਬਾਹਰ ਕਾਫੀ ਮੁੰਡੇ ਇਕੱਠੇ ਹੋ ਜਾਂਦੇ ਆ ਤੇ ਕਾਫੀ ਲੜਾਈ ਜਿਹੜਾ ਪਹਿਲਾਂ ਵੀਡੀਓ ਵਾਇਰਲ ਹੋਈ।
ਸਰ, ਪਹਿਲੀ ਗੱਲ ਤਾਂ ਇਹ ਕਿ ਕਾਲਜ 'ਚ ਪੜ੍ਹਨ ਦੇ ਮੁੰਡੇ ਤੇ ਕੁੜੀਆਂ ਜਾਂਦੇ ਨੇ, ਤਾਂ ਉਹਨਾਂ ਦਾ ਉੱਥੇ ਬਾਹਰ ਤਾਂ ਇਕੱਠ ਤਾਂ ਹੋਏਗਾ, ਬਟ ਜਿਹੜੀ ਗੱਲ ਦੇਖਣ ਵਾਲੀ ਇਹ ਹੈ ਕਿ ਉਹਦੇ 'ਚ ਕੋਈ ਮਾੜਾ ਤੱਤ ਨਾ ਹੋਵੇ ਔਰ ਕੋਈ ਇਦਾਂ ਦਾ ਕ੍ਰਿਮੀਨਲ ਜਾਂ ਕੋਈ ਇਦਾਂ ਦਾ ਗੈਰ ਸਮਾਜਿਕ ਤੱਤ ਜਿਹੜਾ ਉਹ ਨਾ ਇਨਵੋਲਵ ਹੋਵੇ। ਅਸੀਂ ਉਹਨੂੰ ਪਲੇਨ ਕੱਪੜਿਆਂ 'ਚ ਵੀ ਚੈੱਕ ਰੱਖਦੇ ਹਾਂ ਔਰ ਗਸ਼ਤ ਕਰਕੇ ਉਹਦੀ ਪ੍ਰੋਪਰ ਚੈੱਕ ਰੱਖਦੇ ਹਾਂ।
ਸਰ, ਜਿਵੇਂ ਕਾਲਜ ਸਰ ਜਿਵੇਂ ਕਾਲਜ ਤੁਸੀਂ ਕਿਹਾ ਸਰ, ਉੱਥੇ ਥੋੜੀ ਜੀ ਪੁਲਿਸ ਤੈਨਾਤ ਕਰਨੀ ਜ਼ਰੂਰੀ ਬਣਦੀ ਹੈ ਸਰ, ਕਿਉਂਕਿ ਜਿਹੜੇ ਯੂਥ ਆ ਕਾਫੀ ਲ- ਲੜਦਾ ਦਿਖਾਈ ਦਿੰਦਾ। ਕਿ ਇਸ ਤਰ੍ਹਾਂ ਦੀ ਡਰਾਈਵ ਚੱਲੇਗੀ ਕਾਲਜਾਂ ਦੇ ਬਾਹਰ ਕੋਈ ਸਪੈਸ਼ਲ ਕੋਈ?
ਇਹਦੇ ਨਾਲ ਸਰ ਆਊਟਸਾਈਡ।
ਸਰ, ਮੈਂ ਨਾ ਇੱਕ ਬੇਨਤੀ ਕਰਾਂਗਾ, ਕੱਲ ਇੱਕ ਇਨਸੀਡੈਂਸ ਹੋਇਆ, ਅਸੀਂ ਨਾਲ ਦੀ ਨਾਲ ਸਾਰੇ ਬੰਦੇ ਰਾਉਂਡ ਅਪ ਕਰ ਲਏ ਅਸੀਂ ਜਿਹੜਾ ਕਾਲਜਸ ਹੋ ਗਏ, ਚਾਹੇ ਸਕੂਲਸ ਨੇ ਜਿੱਥੇ ਪਲੱਸ ਵਨ ਪਲੱਸ ਟੂ ਦੇ ਨੇ, ਉੱਥੇ ਵੀ ਅਸੀਂ ਨਿਗਾਹ ਰੱਖਦੇ ਹਾਂ ਸਾਰੀ ਗੱਲ ਦੀ। ਕੱਲੀ ਟ੍ਰੈਫਿਕ ਮੈਨੇਜਮੈਂਟ ਸਾਡਾ ਕੰਮ ਨਹੀਂ ਹੈਗਾ, ਇੱਕ ਜਿਹੜੀ ਹਿਊਮਨ ਰਿਸੋਰਸਸ ਨੂੰ ਲਾ ਕੇ ਕਿ ਕਿੱਥੇ ਕਿਹੜੀ ਚੀਜ਼ ਹੋ ਸਕਦੀ ਹੈ, ਉਹਨੂੰ ਇੰਟਰਸੈਪਟ ਕਰਦੇ ਹਾਂ। ਸਾਡੀ ਮੋਰਲ ਡਿਊਟੀ ਹੈ, ਸਾਡੀ ਰਿਸਪੌਂਸਿਬਿਲਟੀ ਹੈ ਕਿ ਜਿਹੜਾ ਪੀਸਫੁਲ ਰਵੇ ਔਰ ਕਿਸ ਤਰੀਕੇ ਨਾਲ ਪੀਸ ਰੱਖਣੀ ਹੈ, ਉਹ ਸਾਰੀ ਐਸਓਪੀ ਸਾਡੇ ਸੀਨੀਅਰ ਅਫਸਰ ਵੱਲੋਂ ਸਾਨੂੰ ਆਈ ਹੋਈ ਹੈ, ਅਸੀਂ ਉਹਨੂੰ ਫੋਲੋ ਕਰਾਂਗੇ।
ਸਰ, ਜਿਹੜੇ ਹਿਰਾਸਤ ਵਿੱਚ ਜਿਹੜੇ ਲਏ ਗਏ ਨੇ, ਕਿ ਉਹਨਾਂ ਦੇ ਪਰਿਵਾਰ ਤੱਕ ਪਹੁੰਚ ਕੀਤੀ ਜਾ ਰਹੀ ਹੈ ਕਿ ਅ, ਅੱਗੇ ਕਾ- ਕਾਰਵਾਈ ਕਿਸ ਤਰੀਕੇ ਦੀ ਕੀਤੀ ਜਾ ਰਹੀ ਹੈ?
ਸਰ, ਕਾਰਵਾਈ ਪੀਸੀਆਰ
ਦੇਖੋ, ਕਾਰਵਾਈ ਕਰਾਂਗੇ ਜੋ ਅਕੋਰਡਿੰਗ ਟੂ ਲਾਅ ਬਣਦੀ ਹੈ। ਸਾਡੀ ਡਿਊਟੀ ਇਹ ਹੈ ਕਿ ਸਿਰਫ ਬੱਚੇ ਨੇ, ਉਹਨਾਂ ਨੂੰ ਮੋਟੀਵੇਟ ਕਰਕੇ ਕਿ ਤੁਸੀਂ ਬੇਟਾ ਗਲਤ ਪਾਸੇ ਗਲਤ ਸਟੈਪ ਰੱਖ ਲਏ ਨੇ ਔਰ ਇਹ ਸਟੈਪਸ ਦਾ ਅੱਗੇ ਚੱਲ ਕੇ ਖਾਮਿਆਜ਼ਾ ਕੀ ਹੁੰਦਾ, ਕਿਵੇਂ ਬੰਦਾ ਕ੍ਰਿਮੀਨਲ ਕਿਹੜਾ ਐਕਟੀਵਿਟੀਜ਼ ਚ ਅੰਦਰ ਐਂਟਰ ਕਰ ਜਾਂਦਾ, ਫਿਰ ਵਾਪਸੀ ਨਹੀਂ ਹੁੰਦੀ, ਕਿਵੇਂ ਬੰਦਾ ਜੌਬ ਔਰ ਬਾਕੀ ਚੀਜ਼ਾਂ ਤੋਂ ਵਾਂਝਾ ਰਹਿ ਜਾਂਦਾ, ਉਹ ਸਾਰੀਆਂ ਚੀਜ਼ਾਂ ਸਰ ਰੈਗੂਲਰ ਕੰਮ ਕਰ ਰਹੀਆਂ ਨੇ। ਆ ਹੁਣ ਮੈਂ ਜਿਵੇਂ ਦੱਸਿਆ ਕਿ ਇਲੈਕਸ਼ਨਸ ਦਾ ਟਾਈਮ ਹੈ ਤੇ ਜਿਹੜਾ ਮਾਡਲ ਆਫ ਕੋਡ ਕੋਡ ਆ ਉਹ ਲੱਗਾ ਹੋਇਆ, ਚਾਹੇ ਸਿਟੀ ਦਾ ਏਰੀਆ, ਚਾਹੇ ਸਾਡਾ ਸਿਟੀ ਟੂ ਹੈ ਜਾਂ ਬਾਕੀ ਸਾਰਾ, ਅਸੀਂ ਉਸ ਚੀਜ਼ ਦਾ ਧਿਆਨ ਰੱਖਾਂਗੇ ਕਿ ਜਿਹੜੀ ਹੈ ਵਿਜ਼ੀਬਿਲਟੀ ਆਫ ਫੋਰਸ ਵੱਧ ਰਵੇ।
ਸਰ, ਇਹਨਾਂ ਦੀ ਉਮਰ ਕਿੰਨੀ ਹੈ ਜੀ ਇਹਨਾਂ ਨੂੰ?
ਨਹੀਂ ਜੀ, ਨਹੀਂ ਨਹੀਂ, ਕਿਸੇ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ।
ਸਰ, ਉਮਰ ਕਿੰਨੀ ਹੈ ਜੀ ਇਹਨਾਂ ਸਾਰਿਆਂ ਦੀ?
ਸਟੂਡੈਂਟ ਨੇ।
ਵੀਹ ਬਾਈ ਸਾਲ ਦੇ ਨੇ ਜੀ ਸਾਰੇ।
ਠੀਕ ਹੈ,
ਤਾਂ ਹੁਣ ਇਹਨਾਂ ਤੇ ਕੋਈ ਐਫ ਆਈ ਆਰ ਦਰਜ ਹੋਈ ਹੈ ਜਾਂ ਸਿਰਫ ਇਹਨਾਂ ਨੂੰ ਇੱਕ ਸਬਕ ਸਿਖਾਉਣ ਦਾ ਇੱਕ ਤਰੀਕਾ ਹੈ?
ਇਹਨਾਂ ਤੇ ਸਰ ਸਰ ਅਸੀਂ ਇਹਨਾਂ ਤੇ ਇਹਨਾਂ ਦਾ ਸਾਰਾ ਕਰਕੇ ਕਿ ਇਹਨਾਂ ਦਾ ਮੈਂਟਲ ਸਟੇਟਸ ਕੀ ਹੈ, ਕੀ ਇਹ ਸੁਸਾਇਟੀ ਦਾ ਪਾਰਟ ਬਣਨ ਦੇ ਲਾਇਕ ਨੇ ਜਾਂ ਇਹਨਾਂ ਦਾ ਮੈਂਟਲ ਸਟੇਟਸ ਰੋਂਗ ਪਾਸੇ ਜਾ ਰਿਹਾ, ਪ੍ਰੋਪਰ ਵੈਰੀਫਾਈ ਕਰਾਂਗੇ।
ਇਹ ਕੋਈ ਰਸੀ- ਅਹ ਰਈਸ ਘਰਾਂ ਦੇ ਲੋਕ ਵੀ ਹੈਗੇ?
ਸਰ, ਬੱਚੇ ਸਾਰੇ ਸਾਂਝੇ ਨੇ, ਠੀਕ ਹੈ ਜੀ, ਕਿਸਾਨ ਪਰਿਵਾਰਾਂ ਦੇ ਬੱਚੇ ਨੇ, ਇਸ ਕਰਕੇ ਇਹਨਾਂ ਨੂੰ ਅਸੀਂ ਜੋ ਅਕੋਰਡਿੰਗ ਟੂ ਲਾਅ ਬਣਦਾ ਉਹ ਅਸੀਂ ਕਾਰਵਾਈ ਕਰਾਂਗੇ ਜ਼ਰੂਰ ਔਰ ਉਹਨਾਂ ਨੂੰ ਮੋਟੀਵੇਟ ਕਰਕੇ ਮੁੱਖ ਧਾਰਾ ਚ ਲਿਆਂਦੀ ਹੰਡਰਡ ਪਰਸੈਂਟ ਕੋਸ਼ਿਸ਼ ਨਹੀਂ, ਯਕੀਨੀ ਬਣਾਵਾਂਗੇ ਮੁੱਖ ਧਾਰਾ ਚ ਆਉਣ।
ਜ਼ਿੰਮੇਦਾਰ।
ਠੀਕ ਹੈ ਸਰ।
ਠੀਕ ਹੈ ਸਰ।
Thank you.